ਅੱਜ ਸੈਂਟ ਜੇਵੀਅਰ ਸਕੂਲ ਤਾਲਾ ਦੇ ਅ, ਵਿਦਿਆਰਥੀਆਂ ਨੇ ਕਈ ਥਾਵਾਂ ਤੇ ਜਾ ਕੇ ਰੱਖੜੀਆਂ ਬੰਨੀਆਂ, ਜਿੱਥੇ ਬੈਂਕ ਦੇ ਵਿੱਚ ਅਧਿਕਾਰੀ ਜਿਹੜੇ ਕਿ ਮੈਨੇਜਰ ਤੋਂ ਇਲਾਵਾ ਨਗਰ ਕੌਂਸਲ ਦੇ ਪ੍ਰਧਾਨ ਅਤੇ ਹੋਰ ਅਧਿਕਾਰੀਆਂ ਸਮੇਤ SDM ਦਫ਼ਤਰ ਪਹੁੰਚ ਕੇ SDM ਦੇ ਵੀ ਰੱਖੜੀ ਬੰਨ੍ਹ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਇਸ ਵਕਤ ਅਸੀਂ ਗੱਲ ਕਰਾਂਗੇ ਵ- ਵਿਦਿਆਰਥੀ ਵੀ ਜਿਹੜੇ ਕਿ ਕਿਸ ਤਰ੍ਹਾਂ ਇਸ ਰੱਖੜੀ ਦੇ ਤਿਉਹਾਰ ਨੂੰ ਮਨਾਉਂਦੇ ਆ ਔਰ ਕੀ ਮਹੱਤਵਪੂਰਨ ਇਸ ਦਾ ਵਿਸ਼ਾ ਕੀ ਹੈ, ਰੱਖੜੀ ਦਾ ਮਨਾਉਣ ਦਾ ਕੀ ਮੇਨ ਮਕਸਦ ਕੀ ਹੁੰਦਾ ਹੈ, ਇਹ ਜਾਣਕਾਰੀ ਵੀ ਅਸੀਂ ਵਿਦਿਆਰਥੀਆਂ ਤੋਂ ਹੁਣ ਹਾਸਲ ਕਰਾਂਗੇ। ਅਸੀਂ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ, ਪਲ ਪਲ ਦੀਆਂ ਖਬਰਾਂ ਦਿਖਾਉਂਦੇ ਰਹਾਂਗੇ। ਇਸ ਵਕਤ ਦਾ ਵੀ ਤੁਹਾਨੂੰ ਜਿਹੜਾ ਰੱਖੜੀ ਦਾ ਤਿਉਹਾਰ ਮਨਾ ਰਹੇ ਵਿਦਿਆਰਥੀ, ਇਹ ਵੀ ਤੁਹਾਨੂੰ ਇਸ ਵਕਤ ਦਾ ਅਸੀਂ
ਤਿੰਨ ਚਾਰ ਨਾਲ ਇਕੱਠੇ ਵੀ ਹੁੰਦੇ। ਵੀ ਖਾ ਲਏ, ਤੂੰ ਵੀ ਖਾ ਲਈ। ਦੱਸੋ ਜੀ। ਜਾਗਰੂਕ ਹੁੰਦੇ ਲੋਕ ਦੇਵੀਆਂ ਦੇ ਲੱਗੇ।
ਕੌਂਸਲ ਪਾਤੜਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਸੈਂਟ ਜੇਵੀਅਰ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਰੱਖੜੀਆਂ ਬੰਨ੍ਹ ਕੇ ਇੱਥੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਨਗਰ ਕੌਂਸਲ ਦੇ ਵਿੱਚ ਜਿਹੜੇ ਕਿ ਕੌਂਸਲਰ ਅਤੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਰਣਵੀਰ ਸਿੰਘ, ਇਹਨਾਂ ਦੇ ਵੀ ਅ, ਰੱਖੜੀ ਬੰਨ੍ਹ ਕੇ ਇਹਨਾਂ ਨੇ ਖੁਸ਼ੀ ਦਾ ਤਿਉਹਾਰ ਮਨਾਇਆ। ਅਸੀਂ ਬੱਚਿਆਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਅੱਜ ਜਿਹੜੀ ਸਕੂਲ ਦੇ ਵਿੱਚ ਵੀ ਰੱਖੜੀ ਦਾ ਸ਼ਾਇਦ ਤਿਉਹਾਰ ਮਨਾਇਆ ਹੋਊਗਾ। ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੀ ਕਲਾਸ ਦੇ ਸਟੂਡੈਂਟ? ਔਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਅਸੀਂ ਸੈਂਟ ਜ਼ੇਵੀਅਰ ਸਕੂਲ ਦੇ ਸਟੂਡੈਂਟ ਹਾਂ। ਮੈਂ ਟੈਂਥ ਕਲਾਸ ਦੇ ਵਿੱਚ ਪੜ੍ਹਦੀ ਹਾਂ। ਅੱਜ ਅਸੀਂ ਰੱਖੜੀ ਦੇ ਤਿਉਹਾਰ 'ਤੇ ਸਾਰਿਆਂ ਨਾਲ ਰੱਖੜੀ ਮਨਾਉਣ ਆਏ ਹਾਂ, ਭਾਈਚਾਰਾ ਵਧਾਉਣ ਆਏ ਹਾਂ, ਜੋ ਕਿ ਦਿਨੋਂ ਬ ਦਿਨ ਖਤਮ ਹੁੰਦਾ ਜਾ ਰਿਹਾ। ਲੋਕਾਂ ਦੇ ਵਿੱਚ ਨਫ਼ਰਤ ਪੈਦਾ ਹੋ ਜਾ ਰਹੀ ਹੈ ਅਤੇ ਸਾਰੇ ਇੱਕ ਦੂਜੇ ਨਾਲ ਲੜਦੇ ਰਹਿੰਦੇ ਨੇ, ਕਿਸ ਨਿੱਕੀ ਨਿੱਕੀ ਗੱਲ 'ਤੇ ਰੋਸੇ ਹੋਈ ਜਾਂਦੇ ਨੇ। ਤਾਂ ਕਰਕੇ ਅਸੀਂ ਉਹ ਰੋਸਿਆਂ ਨੂੰ ਦੂਰ ਕਰਨ ਆਏ ਹਾਂ ਅਤੇ ਹਰ ਸ ਸ਼ਖਸੀਅਤ ਨੂੰ ਅਸੀਂ ਰੱਖੜੀ ਬੰਨ੍ਹ ਕੇ ਆਪਣੇ ਭਾਈਚਾਰੇ ਦਾ ਪ੍ਰਤੀਕ ਹੈ, ਜੋ ਆਪਣੇ ਪੰਜਾਬ ਦੀ ਸ਼ਾਨ ਹੈ, ਆਪਣੇ ਭਾਰਤ ਦੀ ਪ੍ਰਸ਼ ਸ਼ਾਨ ਹੈ ਕਿ ਸਾਰੇ ਭਾਈਚਾਰੇ ਦੇ ਨਾਲ ਰਹਿੰਦੇ ਨੇ, ਉਸ ਨੂੰ ਅਸੀਂ ਵਧਾਉਣ ਆਏ ਹਾਂ।
ਘਰ ਪਰਿਵਾਰ ਦੇ ਵਿੱਚ ਕੌਣ ਕੌਣ ਰਹਿੰਦੇ ਤੁਹਾਡੇ ਔਰ ਹੋਰ ਵੀ ਕੋਈ ਰੱਖੜੀਆਂ ਬੰਨ੍ਹਣ ਗਏ ਕਿਸੇ ਤੇ?
ਸਰ, ਮੇਰੇ ਘਰ ਦੇ ਵਿੱਚ ਮੇਰੇ ਮੰਮਾ, ਪਾਪਾ, ਮੇਰੇ ਭਰਾ ਅਤੇ ਮੇਰੇ ਦਾਦੀ ਜੀ ਨੇ ਅਤੇ ਅਸੀਂ ਘਰ ਦੇ ਵਿੱਚ ਵੀ, ਮਤਲਬ ਚਾਚੇ ਤਾਇਆਂ ਦੇ ਵਿੱਚ ਵੀ ਅਸੀਂ ਸਾਰੇ ਰੱਖੜੀ ਦਾ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਉਂਦੇ ਹਾਂ।
ਸਕੂਲ 'ਚ ਕਿੰਨੇ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ?
ਸਕੂਲ ਦੇ ਵਿੱਚ ਸਰ ਥੋੜ੍ਹੇ ਦਿਨ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋਈਆਂ ਨੇ ਅਤੇ ਸਾਰੇ ਮਤਲਬ ਬਹੁਤ ਹੀ ਜ਼ਿਆਦਾ ਉਤਸੁਕ ਸੀਗੇ ਇਸ ਦਿਨ ਦੇ ਲਈ।
ਬਹੁਤ ਵਧੀਆ ਹੈ, ਬੱਚਿਆਂ ਨੂੰ ਸੀਖ ਮਿਲਦੀ ਹੈ ਕਿਉਂਕਿ ਇਹ ਜਿਹੜੇ ਪੁਰਾਣਾ ਵਿਰਸੇ ਦੇ ਤਿਉਹਾਰ, ਜਿਹੜੇ ਰੱਖੜੀ ਬੰਧਨ, ਇੱਕ ਰਕਸ਼ਾ ਬੰਧਨ ਹੁੰਦਾ ਹੈ ਭੈਣ ਭਰਾ ਦਾ ਅਤੇ ਇੱਕ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਕਿ ਬੜੇ ਖੁਸ਼ੀ ਨਾਲ ਮਨਾਇਆ ਜਾਂਦਾ ਹੈ। ਇੱਥੇ ਪੰਜਾਬ ਦੇ ਵਿੱਚ ਇੱਕ ਇਹ ਤਿਉਹਾਰ ਕਾਫੀ ਅਹਿਮੀਅਤ ਰੱਖਦਾ ਹੈ। ਕੀ ਲੱਗਦਾ ਤੁਹਾਨੂੰ ਜਿਵੇਂ ਅੱਜ ਦਾ ਤਿਉਹਾਰ ਇਹ ਬੱਚੇ ਮਨਾਉਣ ਆਏ ਆ ਔਰ ਸ਼ਹਿਰ ਦੇ ਵਿੱਚ ਵੀ ਕਾਫੀ ਜ਼ਿਆਦਾ ਇੱਕ ਰੱਖੜੀਆਂ ਦੀ ਰੌਣਕ ਲੱਗੀ ਹੋਈ ਹੈ?
ਹਰਭਜਨ ਜੀ, ਇਹ ਪਵਿੱਤਰ ਤਿਉਹਾਰ ਆ ਜਿਹੜਾ ਰਕਸ਼ਾ ਬੰਧਨ ਦਾ। ਅੱਜ ਸਾਡੀਆਂ ਬੱਚੀਆਂ ਨੇ, ਕਿਉਂਕਿ ਸੈਂਟਰ ਜੇਵੀਅਰ ਸਕੂਲ ਦਾ ਸਾਡੇ ਵਿਕਾਸ ਜੀ ਪ੍ਰਿੰਸੀਪਲ ਸਾਹਿਬ ਔਰ ਉਹਨਾਂ ਦਾ ਸਮੂਹ ਸਟਾਫ ਔਰ ਸਾਡੀਆਂ ਬੱਚੀਆਂ ਅੱਜ ਸਾਡੇ ਨਗਰ ਕੌਂਸਲ ਦੇ ਵਿੱਚ ਆ ਕੇ ਇਸ ਪਵਿੱਤਰ ਤਿਉਹਾਰ ਨੂੰ ਮਨਾਉਣ ਦੇ ਲਈ ਸਾਡੇ ਕੋਲ ਪਹੁੰਚੇ। ਸਾਨੂੰ ਬੜਾ ਚੰਗਾ ਲੱਗਿਆ, ਕਿਉਂਕਿ ਇਹ ਤਿਉਹਾਰ ਆ ਜਿਹੜਾ ਇਹ ਸਾਡੇ ਆਪਸੀ ਭਾਈਚਾਰੇ ਨੂੰ ਪ੍ਰਤੀਕ ਔਰ ਆਪਦੇ ਭੈਣ ਭਰਾ ਦੇ ਜਿਹੜੇ ਪਿਆਰ ਨੂੰ ਹਰ ਸਾਲ 'ਚ ਹਰੇਕ ਭੈਣ ਨੂੰ ਹੁੰਦਾ ਕਿ ਮੈਂ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਾਂ, ਔਰ ਇਹ ਹੁੰਦਾ ਕਿ ਭਰਾ ਵੀ ਇਹ ਗੱਲ ਹਮੇਸ਼ਾ ਸੋਚਦੇ ਆ ਕਿ ਮੈਂ ਆਪਣੀ ਭੈਣ ਦਾ, ਆਪਣੀ ਬੱਚੀ ਦਾ ਹਮੇਸ਼ਾ ਰਕਸ਼ਾ ਜਿਹੜੀ ਉਹ ਹਮੇਸ਼ਾ ਕਰਦੇ ਰਹਿੰਦੇ। ਪਰ ਇਹ ਜਿਹੜਾ ਪਵਿੱਤਰ ਤਿਉਹਾਰ ਹੈ, ਇਹ ਸਾਨੂੰ ਹਰ ਸਾਲ ਲਈ ਯਾਦ ਕਰਾਉਂਦਾ ਰਹਿੰਦਾ।
ਅੱਜ ਦੇ ਰੱਖੜੀ ਦੇ ਸ਼ੁਭ ਤਿਉਹਾਰ 'ਤੇ ਸਾਡੇ ਸਕੂਲ ਦੇ ਜਨ ਸੈਂਟ ਜੇਵੀਅਰ ਸਕੂਲ ਅਤਾਲਾ ਰੋਡ ਘੱਗਾ ਦੇ ਬੱਚੇ ਅਤੇ ਸਟਾਫ ਇੱਥੇ ਪਹੁੰਚੇ। ਅਸੀਂ ਨਗਰ ਕੌਂਸਲ ਪਹੁੰਚਦੇ ਇਹਨਾਂ ਦਾ ਸਟਾਫ ਦਾ ਸਵਾਗਤ ਕਰਦੇ ਹਾਂ ਅਤੇ ਸਾਡੀਆਂ ਬੱਚੀਆਂ ਦਾ ਮਾਣ ਵਧਾਉਂਦੇ ਹਾਂ ਕਿ ਇਹ ਇੰਨਾ ਹੌਸਲਾ ਕਰਕੇ ਅੱਜ ਇਹ, ਜਿਵੇਂ ਮੈਂ ਪਹਿਲਾਂ ਪੀ ਐਨ ਬੀ ਬੈਂਕ 'ਚ ਗਿਆ ਸੀ, ਉੱਥੇ ਵੀ ਰੱਖੜੀ ਦਾ ਤਿਉਹਾਰ ਮਨਾ ਕੇ ਆਏ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਾਡਾ ਭਵਿੱਖ ਇਹ ਨੇ, ਸਾਡੇ ਬੱਚੇ ਹੀ ਸਾਡਾ ਭਵਿੱਖ ਨੇ, ਇਹਨਾਂ ਨੂੰ ਮੈਂ ਅੱਜ ਵੀ ਬੜੀ ਇਸ ਗੱਲ ਦੀ ਸਰਾਹਨਾ ਕਰਦਾ ਕਿ ਸਾਡੇ ਪੁਰਾਤਨ ਭਵਿੱਖ ਬਾਰੇ ਵੀ ਇਹਨਾਂ ਨੇ ਨਾਲ ਸਾਨੂੰ ਚਾਨਣਾ ਪਾਇਆ। ਇਸ ਲਈ ਇਹ ਸਕੂਲ ਦਾ ਸਟਾਫ ਅਤੇ ਬੱਚੇ ਅੱਜ ਦੇ ਇਸ ਰੱਖੜੀ ਦੇ ਤਿਉਹਾਰ 'ਤੇ ਮੈਂ ਸਭ ਨੂੰ ਵਧਾਈ ਵੀ ਦਿੰਦਾ ਅਤੇ ਇਹਨਾਂ ਦੇ ਇਹੀ ਕਾਮਨਾਵਾਂ ਕਰਦਾ ਹੈ ਕਿ ਵੱਡੇ ਵੱਡੇ ਅਹੁਦਿਆਂ 'ਤੇ ਜਾ ਕੇ ਇਸੇ ਤਰ੍ਹਾਂ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ।
ਪ੍ਰਧਾਨ ਜੀ, ਅੱਜ ਇੱਥੇ ਜਿਹੜਾ ਕਿ ਰੱਖੜੀ ਦੇ ਤਿਉਹਾਰ 'ਤੇ ਬ੍ਰਹਮ ਕੁਮਾਰੀ ਆਸ਼ਰਮ ਦੇ ਵਿੱਚੋਂ ਵੀ ਭੈਣਾਂ ਆਈਆਂ ਸੀਗੀਆਂ, ਹੋਰ ਵੀ ਇੱਥੇ ਇੱਕ ਪ੍ਰੋਗਰਾਮ ਜਿਹਾ ਕਾਫੀ ਜ਼ਿਆਦਾ ਵਧੀਆ। ਇੱਥੇ ਰੱਖੜੀ ਦਾ ਜਿਹੜਾ ਤਿਉਹਾਰ ਅੱਜ ਮੇਰੇ ਖਿਆਲ 'ਚ ਵੀ ਸਵੇਰ ਦਾ ਤੁਹਾਡਾ ਮੂੰਹ ਕਾਫੀ ਮਿੱਠਾ ਹੋ ਰਿਹਾ ਹੈ, ਕਿਉਂਕਿ ਬਰਫੀ ਦਾ ਇੱਕ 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 ਡੱਬਾ ਤੁਹਾਡੇ ਵਾਸਤੇ ਆ ਰਿਹਾ, ਸਪੈਸ਼ਲ ਬਰਫੀ ਵੀ ਖਾ ਰਹੇ ਹੋ। ਕਿਸ ਤਰ੍ਹਾਂ ਮਹਿਸੂਸ ਕਰਦੇ?
ਦੇਖੋ, ਇਸ ਸਕੂਲ ਬਾਰੇ ਤਾਂ ਮੈਂ ਇੰਨੀ ਗੱਲ ਕਹਾਂਗਾ ਕਿ ਇਸ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਦਾ ਯੋਗਦਾਨ ਹੈ ਅਤੇ ਬੱਚਿਆਂ ਦਾ ਵਿਸ਼ੇਸ਼ ਤੌਰ 'ਤੇ। ਇਹ ਇਕੱਲੇ ਰੱਖੜੀ 'ਤੇ ਨਹੀਂ ਆਉਂਦੇ ਮੇਰੇ ਕੋਲ, ਪੰਦਰਾਂ ਅਗਸਤ ਨੂੰ ਵੀ ਆਉਂਦੇ ਨੇ, ਲੋਹੜੀ ਵਾਲੇ ਦਿਨ ਵੀ ਆਉਂਦੇ ਨੇ ਬੱਚੇ। ਇਹਨਾਂ ਦਾ ਜਿਹੜੇ ਕਿ ਜਿਹੜੇ ਪ੍ਰਿੰਸੀਪਲ, ਉਹਨਾਂ ਸਿੱਖਿਆ ਇੰਨੀ ਵਧੀਆ ਦਿੱਤੀ ਹੋਈ ਆਪਣੇ ਬੱਚਿਆਂ ਨੂੰ, ਆਪਣੇ ਸਕੂਲ ਦੇ ਸਮੂਹ ਜਿੰਨਾ ਵੀ ਇਹਨਾਂ ਕੋਲ ਬੱਚੇ ਪੜ੍ਹਦੇ ਨੇ ਜਾਂ ਸਟਾਫ ਹੈ, ਉਹ ਸਿੱਖਿਆ ਦਾ ਇੱਕ ਕਾਰਨ ਹੈ ਕਿ ਹਰ ਵਾਰੀ ਭਾਵੇਂ ਕਈ ਵਾਰੀ ਇਹ ਆਪਣੀ ਗੱਡੀ ਰਾਹੀਂ ਵੀ ਆਉਂਦੇ ਨੇ ਅਤੇ ਸਾਰੇ ਸ਼ਹਿਰ ਦੇ ਅੰਦਰ ਪੈਦਲ ਵੀ ਜਾ ਕੇ ਨੇ ਇਹ ਬੈਂਕਾਂ 'ਚ ਵੀ, ਡੀ ਐਸ ਪੀ ਦਫ਼ਤਰ ਵੀ, ਥਾਣੇ 'ਚ ਵੀ, ਸਕੂਲਾਂ 'ਚ ਵੀ ਜਾ ਕੇ ਨਾ ਜਿਹੜੇ ਤਿਉਹਾਰ ਨੂੰ ਮਨਾਉਂਦੇ ਨੇ। ਪੰਦਰਾਂ ਅਗਸਤ ਦੇ ਮਹੱਤਤਾ ਕੀ ਹੈ, ਮੈਂ ਕਹਿੰਦਾ ਵੀ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਵੀ ਰੱਖੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਵਾ। ਇਹਦੇ ਬਾਰੇ ਸਾਡੇ ਸਕੂਲ ਦੀ ਬੱਚਿਆਂ ਨੇ ਅੱਜ ਸਾਨੂੰ ਦੱਸਿਆ ਵਾ ਵੀ ਇਹਦੀ ਕੀ ਮਹੱਤਤਾ ਵਾ, ਇਹ ਕਿਉਂ ਮਨਾਉਂਦੇ ਨੇ। ਇਹ ਸਾਰੀਆਂ ਗੱਲਾਂ ਜਾਣਕਾਰੀ ਮਿਲੀ ਹੈ ਅਤੇ ਮੈਂ ਆਪਣੇ ਵੱਲੋਂ ਨਗਰ ਕੌਂਸਲ ਦੇ ਮੇਰੇ ਸਮੂਹ ਸਾਥੀ ਐਮ ਸੀ ਸਾਹਿਬਾਨ, ਸੀਐਨ ਮੀਤ ਪ੍ਰਧਾਨ, ਮੀਤ ਪ੍ਰਧਾਨ, ਉਹ ਸਟਾਫ ਜਿੰਨੇ ਵੀ ਆਏ ਨੇ, ਉਹਨਾਂ ਵੱਲੋਂ ਮੈਂ ਵਧਾਈ ਦਿੰਦਾ, ਵਿਸ਼ੇਸ਼ ਤੌਰ 'ਤੇ ਪ੍ਰਿੰਸੀਪਲ ਸਾਹਿਬ ਨੂੰ ਅਤੇ ਬੱਚਿਆਂ ਨੂੰ, ਜੇ ਕਿ ਬੱਚੇ ਇੰਨੇ ਵਧੀਆ ਪੜ੍ਹਾਏ ਹੋਏ ਨੇ, ਬਹੁਤ ਵਧੀਆ ਹਿੰਦੀ, ਇੰਗਲਿਸ਼, ਪੰਜਾਬੀ ਤਿੰਨੇ ਭਾਸ਼ਾਵਾਂ 'ਚ ਗੱਲ ਕਰਦੇ ਨੇ। ਤਾਂ ਇਹ ਹੁੰਦੀ ਹੈ ਕਿ ਵਧੀਆ ਮਤਲਬ ਅਗਵਾਈ ਦੀ ਅਗਵਾਈ ਕਾਰਨ ਜਿਹੜੇ ਹੈ ਬੱਚੇ ਇੰਨਾ ਵਧੀਆ, ਹੋਰ ਵੀ ਸਕੂਲ ਬਹੁਤ ਦੇਖੇ ਨੇ, ਪਰ ਜਿੱਥੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉੱਥੇ ਸਿੱਖਿਆ ਦਿੰਦੇ ਨੇ। ਖੇਲ ਦੇ ਮਾਮਲੇ 'ਚ ਵੀ ਇਹ ਸਕੂਲ ਦਾ ਬੜਾ ਨਾਮ ਹੈ, ਬੜੇ ਮਤਲਬ ਤਗਮੇ ਲੈ ਕੇ ਆਉਂਦੇ ਨੇ ਬੱਚੇ। ਤੋ ਇਸ ਕਰਕੇ ਮੈਂ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਸਟਾਫ ਨੂੰ ਅਤੇ ਬੱਚਿਆਂ ਨੂੰ ਵਿਸ਼ੇਸ਼ ਤੌਰ 'ਤੇ ਮੈਂ ਧੰਨਵਾਦ ਦਿੰਦਾ, ਤੁਸੀਂ ਇੱਥੇ ਆਏ ਹੋ। ਵਧੀਆ ਗੱਲ ਹੈ ਕਿ ਇੱਥੇ ਆਇਆ ਕਰੋ, ਪੰਦਰਾਂ ਅਗਸਤ ਨੂੰ ਵੀ ਆਇਓ, ਤੁਹਾਨੂੰ ਤੁਹਾਡਾ ਸਤਿਕਾਰ, ਮਾਣ ਸਤਿਕਾਰ ਤੁਹਾਨੂੰ ਇੱਥੇ ਮਿਲਾਂਗੇ। ਧੰਨਵਾਦ।
ਜਿਵੇਂ ਕਿ ਸਕੂਲ ਦੇ ਵਿਦਿਆਰਥੀਆਂ ਨੂੰ ਅੱਗੇ ਯੋ ਵਧਾਉਣ ਵਿੱਚ ਯੋਗਦਾਨ ਸਭ ਤੋਂ ਵੱਡਾ ਪ੍ਰਿੰਸੀਪਲ ਦਾ ਹੁੰਦਾ ਹੈ, ਉਸੇ ਤਰ੍ਹਾਂ ਹੀ ਅੱਜ ਵਿਦਿਆਰਥੀਆਂ ਨੂੰ ਇਹ ਵੀ ਦੱਸਿਆ ਗਿਆ ਹੈ ਕਿ ਰੱਖੜੀ ਦਾ ਤਿਉਹਾਰ ਕਿੰਨਾ ਮਹੱਤਵਪੂਰਨ ਹੈ ਸਾਡੇ ਲਈ। ਉਹਦੇ ਵਾਸਤੇ ਵੀ ਬੱਚੇ, ਕਿਉਂਕਿ ਜਦੋਂ ਇਸ ਤਰ੍ਹਾਂ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂ ਕਿਸੇ ਕਈ ਥਾਵਾਂ 'ਤੇ, ਹੋਰ ਸੰਸਥਾਵਾਂ 'ਤੇ ਜਾ ਕੇ ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਮਨਾ ਕੇ ਔਰ ਦੱਸਣਗੇ ਵੀ ਕਿਸ ਤਰ੍ਹਾਂ ਦੇ ਇਹ ਜਿਹੜਾ ਤਿਉਹਾਰ ਦਾ ਕਿੰਨਾ ਕੁ ਸਾਡੇ ਵਾਸਤੇ ਮਹੱਤਵਪੂਰਨ ਹੈ। ਹਾਂਜੀ, ਨਮਸਕਾਰ ਜੀ ਸਰ, ਕਿਸ ਤਰ੍ਹਾਂ?
नमस्कार। आपके चैनल के माध्यम से सबसे पहले मैं देशवासियों को रखड़ी जो रक्षाबंधन का जो त्यौहार है उसके पूर्व संध्या पर सबको बहुत बहुत बधाई देना चाहूँगा। एक्चुअली आज का जो ये प्रोग्राम है ये एक एक अवेयरनेस प्रोग्राम है, जिसके तहत हम सबसे पहले हम नगर परिषद में आए हैं और मैं ये कहना चाहूँगा, जो हमारे नगर परिषद के प्रधान जी का बहुत बहुत आभार व्यक्त करना चाहूँगा कि इनका आशीर्वाद जो इन्होंने कहा है बच्चों के बारे में, स्कूल के बारे में, वो हमारे लिए बहुत ही एक गर्व का विषय रहेगा। हमारा हमेशा यही कोशिश रहता है कि हमारे बच्चे पढ़ाई के साथ साथ कुछ आगे जो गतिविधियां है, जो त्यौहार है या जो भी फेस्टिवल्स हम मनाते हैं देश के अंदर, उसके जो गहराई में जाए और इसको सही ढंग से उपयोग करें। आज का जो ये त्यौहार है, यानी कि जो कल हम मनाएंगे रक्षाबंधन, कल तो ऐसे छुट्टी रहेगा, तो इस वजह से आज हम ही आज ही हम मना रहे हैं इसको और हम हर जगह में जा रहे हैं और लोगों के प्रति एक एक अवेयरनेस प्रोग्राम क्रिएट कर रहे हैं कि ये जो रक्षाबंधन का त्यौहार है, एक्चुअली ये एक भाईचारे का त्यौहार है। इसमें सभी को जिम्मेवारियाँ जो है, एक देश के नागरिक के अनुसार जो एक जिम्मेवारी होना चाहिए, वो कैसे इसको निभाना चाहिए, किस तरीके से इसको आगे लेके जाना चाहिए, तो उसका जानकारी जो है हम बच्चों को दे रहे हैं और हम बच्चों को खुद लेके आ रहे हैं ताकि बच्चों को पढ़ाई के साथ साथ प्रैक्टिकली हम इनको समझा पाए कि एग्जैक्टली जो त्यौहार है वो सिर्फ घर में बैठ के मनाने से नहीं होगा, हमें लोगों के पास जाना होगा, लोगों से समझना होगा और जो हमारे जो महक।
ਆਪਣਾ ਭਾਈਚਾਰਾ ਜਿਹੜਾ ਉਹ ਵਧਾਉਣਾ ਸ਼ੁਰੂ ਕੀਤਾ। ਭੈਣਾਂ ਨੇ ਆਪਦੇ ਭਾਈ ਬਣਾਉਣੇ ਸ਼ੁਰੂ ਕੀਤੇ ਤਾਂ ਜੋ ਉਹਨਾਂ ਦੀ ਜਾਨ ਦੀ ਸੁਰੱਖਿਆ ਬਣੀ ਰਹੇ। ਤਾਂ ਇਹਦੇ ਨਾਲ ਹੀ ਉਹ ਆਪਦੇ ਭਾਈ ਦੀ ਹਮੇਸ਼ਾ ਦੁਆ ਕਰਦੀਆਂ ਨੇ ਕਿ ਸਾਡਾ ਭਾਈ ਹਮੇਸ਼ਾ ਸਾਡੇ ਲਈ ਖੜ੍ਹਿਆ ਰਹੇਗਾ। ਅਸੀਂ ਉਹਨਾਂ ਦੀ ਦੁਆ ਕਰਦੇ ਹਾਂ ਕਿ ਉਹ ਹਮੇਸ਼ਾ ਸੁੱਖ ਸ਼ਾਂਤੀ ਸੁਰੱਖਿਅਤ ਰਹੇ ਤਾਂ ਜੋ ਅਸੀਂ ਆਪ ਅਸੀਂ ਵੀ ਸੁਰੱਖਿਅਤ ਰਹੀਏ, ਕਿਉਂਕਿ ਭਾਈਆਂ ਬਿਨਾਂ ਭੈਣਾਂ ਦਾ ਕੁਛ ਵੀ ਨਹੀਂ ਜੀ। ਹਰ ਇੱਕ ਘਰ ਦੇ ਵਿੱਚ ਭੈਣਾਂ ਅਤੇ ਭਾਈ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਸਭ ਨੂੰ, ਸੰਸਾਰ ਨੂੰ ਪੂਰੇ ਉਹਨੂੰ ਕਹਾਂਗੇ ਕਿ ਇੱਕ ਲੜਕੀ ਅਤੇ ਇੱਕ ਲੜਕਾ ਸੰਸਾਰ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਦੋਵੇਂ ਭੈਣ ਭਾਈਆਂ ਦਾ ਪਿਆਰ ਬਣਿਆ ਰਹੇ। ਧੰਨਵਾਦ।
ਬਹੁਤ ਚੰਗਾ ਮੈਸੇਜ ਹੈ, ਇੱਕ ਮੈਸੇਜ ਦਿੱਤਾ ਗਿਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਬਿੱਟੂ ਵਿਦੇਸਾ ਜੀ, ਕਿਉਂਕਿ ਇਹ ਜਿਹੜਾ ਰੱਖੜੀ ਦਾ ਤਿਉਹਾਰ ਹੈ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਮਹੱਤਵ ਰੱਖਦਾ ਹੈ ਔਰ ਅੱਜ ਇਸ ਤਰ੍ਹਾਂ ਸਕੂਲ ਦੇ ਵਿਦਿਆਰਥੀਆਂ ਵੱਲੋਂ ਵੀ ਇਹ ਤਿਉਹਾਰ ਮਨਾਉਣ ਵਾਸਤੇ ਇੱਕ ਥਾਂ ਥਾਂ 'ਤੇ ਅੱਜ ਪਹੁੰਚ ਕੀਤੀ ਜਾ ਰਹੀ ਹੈ। ਹਰ ਇੱਕ ਥਾਂ 'ਤੇ ਬੈਂਕ ਦੇ ਵਿੱਚ ਵੀ ਗਏ ਨੇ, ਐਸ ਡੀ ਐਮ ਦਫ਼ਤਰ ਵੀ ਜਾਣਗੇ ਸ਼ਾਇਦ, ਇੱਥੇ ਵੀ ਆਏ ਨੇ ਨਗਰ ਕੌਂਸਲ ਦੇ ਵਿੱਚ ਵੀ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ, ਟੀਚਰ ਸਾਹਿਬਾਨਾਂ ਦਾ ਅਤੇ ਬੱਚਿਆਂ ਦਾ। ਤਿਉਹਾਰ ਸਾਰੇ ਆਪਾਂ ਮਨਾਉਂਦੇ ਹਾਂ, ਘੱਟੋ ਘੱਟ ਮੈਨੂੰ ਐਂ ਲੱਗਦਾ ਸੱਤਰ ਪਰਸੈਂਟ ਲੋਕਾਂ ਨੂੰ ਪਤਾ ਹੋ ਸਕਦਾ, ਤੀਹ ਪਰਸੈਂਟ ਨੂੰ ਨਾ ਹੀ ਪਤਾ ਹੋਵੇ ਵੀ ਰੱਖੜੀ ਦਾ ਤਿਉਹਾਰ ਆਪਾਂ ਕਿਉਂ ਮਨਾਉਂਦੇ ਹਾਂ। ਅੱਜ ਇਹਨਾਂ ਨੇ ਬੜਾ ਵਧੀਆ ਕੀਤਾ ਜਿਹੜਾ ਉਪਰਾਲਾ। ਅੱਜ ਤੁਸੀਂ ਵੀ, ਤੁਹਾਡਾ ਵੀ ਬਹੁਤ ਧੰਨਵਾਦ ਵੀ ਜਿਹੜਾ ਤੁਸੀਂ ਆਪਣਾ ਸਭ ਦੀ ਵਾਈਟ ਲੈਣ ਆਏ ਹੋ। ਪਤਾ ਲੱਗਦਾ ਲੋਕਾਂ ਨੂੰ ਵੀ ਜਾਗਰੂਕ ਹੁੰਦਾ, ਜਿਵੇਂ ਕ੍ਰਿਸ਼ਨ ਭਗਵਾਨ ਬਾਰੇ ਬੱਚਿਆਂ ਨੇ ਦੱਸਿਆ ਵੀ ਤਿਉਹਾਰ ਬਣਿਆ ਸਾਰਾ ਸ਼ੁਰੂ ਤੋਂ ਲੈ ਕੇ ਇਹਨਾਂ ਨੇ ਉੱਨੀ ਸੌ ਪੰਜ ਦੇ ਵੀ ਜੋ ਜੋ ਵੀ ਇੰਸੀਡੈਂਟ ਵਾਪਰਿਆ, ਸਾਰਾ ਇਹਨਾਂ ਨੇ ਬੱਚਿਆਂ ਨੇ ਧਿਆਨ 'ਚ ਲਿਆਂਦਾ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਗੇ ਤੋਂ ਵੀ ਕਿੰਨੇ ਬੱਚਿਆਂ ਨੂੰ ਇਸ ਤਰ੍ਹਾਂ ਜਾਗਰੂਕ ਲੋਕਾਂ ਨੂੰ ਕਰਦੇ ਰਹੀਏ। ਟੀ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ।
ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਵਿਦਿਆਰਥੀਆਂ ਵਾਸਤੇ ਵੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਜਿਹੜੀਆਂ ਗੱਲਾਂ ਦਾ ਨਹੀਂ ਪਤਾ ਸੀ ਰੱਖੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਉਸ ਸੰਬੰਧੀ ਵੀ ਇਹ ਸੋ ਸੰਬੰਧੀ ਵੀ ਇਹਨਾਂ ਦੇ ਬਾਰੇ ਜਾਣਕਾਰੀ ਇਹਨਾਂ ਵਿਦਿਆਰਥੀਆਂ ਤੋਂ ਅੱਜ ਹਾਸਲ ਹੋਈ ਹੈ। ਕਿਉਂਕਿ ਸਰ ਅੱਜ ਜਿਹੜਾ ਬੱਚਿਆਂ ਵੱਲੋਂ ਇੱਥੇ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹਨਾਂ ਦਾ ਕਾਫੀ ਹੋਰ ਵੀ ਕਈ ਸਰਕਾਰੀ ਦਫ਼ਤਰਾਂ ਦੇ ਵਿੱਚ ਪਹੁੰਚੇ ਆ ਬੱਚੇ, ਔਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਅੱਗੇ ਇਸ ਤਰ੍ਹਾਂ ਦੀ?
ਇਹ ਜਿਹੜੇ ਬੱਚੇ ਆਏ ਨੇ ਜੀ, ਬੱਚੇ ਰੱਖੜੀ ਬੰਨ੍ਹ ਕੇ ਗਏ ਆ ਮੈਨੂੰ ਅੱਜ। ਇਹ ਸਾਡੇ ਆਪਣੇ ਸਮਾਜ ਦੀਆਂ ਭੈਣਾਂ ਨੇ, ਧੀਆਂ ਨੇ ਸਾਡੀਆਂ ਇਹ। ਅਤੇ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਵੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈਗੀ ਹੈ ਆਪਸ ਪਰਿਵਾਰਾਂ ਦੇ ਜਿਹੜੇ ਟੁੱਟ ਰਹੇ ਨੇ ਅੱਜ ਕੱਲ੍ਹ, ਉਹ ਆਪਸ ਦੇ ਵਿੱਚ ਜਿਹੜਾ ਪਿਆਰ ਹੈ ਬਣਿਆ ਰਹਿਣਾ ਚਾਹੀਦਾ ਹੈਗਾ ਅਤੇ ਆਪਣਾ ਜਿਹੜਾ ਵਿਰਸਾ ਹੈਗਾ, ਪੰਜਾਬੀ ਵਿਰਸਾ, ਉਹ ਉਸੇ ਤਰ੍ਹਾਂ ਨਾਲ ਪਿਆਰ ਦੇ ਨਾਲ ਹੀ ਅੱਗੇ ਵਧਣਾ ਚਾਹੀਦਾ ਹੈਗਾ। ਅਤੇ ਇੱਕ ਇਹਦੇ ਨਾਲ ਕੀ ਹੈ, ਜਿਹੜਾ ਇੱਕ ਭਰਾ ਵੱਲੋਂ ਇੱਕ ਭੈਣ ਨੂੰ ਇਹ ਹੁੰਦਾ ਵੀ ਇਨ ਫਿਊਚਰ ਦੇ ਵਿੱਚ ਕਦੇ ਵੀ ਦੁੱਖ ਸੁੱਖ ਹੋਏ ਤਾਂ ਭੈਣ ਭਰਾ ਆਪਸ ਦੇ ਵਿੱਚ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਥ ਨਿਭਾਉਣਗੇ ਅਤੇ ਮਿਲ ਕੇ ਜਿਹੜੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨਗੇ ਜੀ। ਅਤੇ ਸਾਡਾ ਸਮਾਜ ਵਾਸਤੇ ਵੀ ਇਹੀ ਸੁਨੇਹਾ ਜੀ, ਆਪਸ ਦੇ ਵਿੱਚ ਮਿਲ ਕੇ ਪਿਆਰ ਨਾਲ ਰਹੀਏ ਆਪਾਂ, ਤਾਂ ਜੋ ਆਪਣਾ ਦੇਸ਼ ਅਤੇ ਜਿਹੜਾ ਸਮਾਜ ਹੈਗਾ ਉਹ ਸੱਭਿਆਚਾਰਕ ਤੌਰ 'ਤੇ ਵੀ ਤਰੱਕੀ ਕਰ ਸਕੇ ਜੀ।
ਸਰ ਜਿਸ ਤਰ੍ਹਾਂ ਖੁਸ਼ੀ ਦਾ ਮਾਹੌਲ, ਇਹਨਾਂ ਵੱਲੋਂ ਕੁਛ ਸਿੱਖਿਆਵਾਂ ਵੀ ਦਿੱਤੀਆਂ ਗਈਆਂ, ਹੋਰ ਵੀ ਸਕੂਲਾਂ ਨੂੰ ਇਸ ਤਰ੍ਹਾਂ ਦੇ ਪ੍ਰੇਰਿਤ ਹੋਣਾ ਚਾਹੀਦਾ ਬੱਚਿਆਂ ਨੂੰ?
ਹਾਂਜੀ, ਹੋਣਾ ਚਾਹੀਦਾ ਜੀ, ਚੰਗੀ ਗੱਲ ਆ ਇਹ। ਕਈ ਬੱਚੇ ਹੋਰ ਵੀ ਆਉਂਦੇ ਨੇ ਜੀ। ਹੁਣ ਸਵੇਰੇ ਉਹ ਆਪਣੇ ਕੀ ਕਹਿੰਦੇ ਨਹੀਂ ਦੀਦੀ ਹੁੰਦੀਆਂ ਨੇ, ਕੀ ਕਹਿੰਦੇ, ਬ੍ਰਹਮ ਬ੍ਰਹਮ ਕੁਮਾਰੀ, ਉਹ ਵੀ ਆਏ ਸੀਗੇ ਜੀ ਸਾਡੇ ਕੋਲ ਜੀ, ਉਹ ਵੀ ਆ ਕੇ ਗਏ ਨੇ ਜੀ।
ਇਹ ਵੱਖ ਵੱਖ ਆਪਾਂ ਕਹਿੰਦੇ ਜਿਵੇਂ ਸੰਸਥਾ ਨੇ, ਸਕੂਲ ਨੇ, ਉਪਰਾਲੇ ਹੀ ਕਰਦੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਕਰਨ ਲੈਣਾ ਚਾਹੀਦਾ ਜੀ, ਇਹ ਤਾਂ ਚੰਗੀ ਗੱਲ ਆ। ਇੱਕ ਜਿਹੜਾ ਜਿਹਦਾ ਕਲਚਰ ਆਪਣਾ ਸੱਭਿਆਚਾਰ ਨਾਲ ਲੈ ਕੇ ਚੱਲੂਗਾ, ਆਪਦੀ ਮਾਂ ਬੋਲੀ ਨਾਲ ਲੈ ਕੇ ਚੱਲੂਗਾ ਅਤੇ ਆਪਦਾ ਵਿਰਸੇ ਨਾਲ ਲੈ ਕੇ ਚੱਲੂਗਾ, ਉਹ ਦੇਸ਼ ਦਾ ਫਿਰ ਤਰੱ ਸਮਾਜ ਤਰੱਕੀ ਕਰੇਗਾ ਹੀ ਕਰੇਗਾ ਜੀ। ਇਹ ਸਾਡਾ ਵਿਰਸਾ ਹੈਗਾ ਜੀ, ਰੱਖੜੀ ਦਾ ਜਿਹੜਾ ਤਿਉਹਾਰ ਹੈਗਾ ਅਤੇ ਭੈਣਾਂ ਭਰਾਵਾਂ ਦਾ ਤਿਉਹਾਰ ਅਸੀਂ ਮਿਲ ਜੁਲ ਕੇ ਮਨਾਈਏ ਜੀ।
ਜਦੋਂ ਬੱਚੇ ਰੱਖੜੀ ਬੰਨ੍ਹਦੇ ਆ, ਕਿਸ ਤਰ੍ਹਾਂ ਖੁਸ਼ੀ ਮਹਿਸੂਸ ਕਰਦੇ ਆ ਕਿ ਕੱਲ੍ਹ ਨੂੰ ਸ਼ਾਇਦ ਹੋ ਸਕਦਾ ਪਰਮਾਤਮਾ ਇਹਨਾਂ ਨੂੰ ਵੀ ਇਸ ਤਰ੍ਹਾਂ ਦੀਆਂ ਖੁਸ਼ੀਆਂ ਬਖਸ਼ੇ?
ਹਾਂਜੀ। ਹਾਂਜੀ, ਬਖਸ਼ੇ, ਤਰੱਕੀ ਕਰਨ ਜੀ ਬੱਚੇ। ਮੈਂ ਤਾਂ ਕਿਹਾ ਇਹਨਾਂ ਨੂੰ ਪੜ੍ਹੋ ਲਿਖੋ, ਅੱਗੇ ਵਧੋ, ਤੁਸੀਂ ਦੇਸ਼ ਦਾ ਭਵਿੱਖ ਹੋ ਸਾਰੇ। ਹਾਂਜੀ।
ਇੱਕ ਇਹਦੇ ਨਾਲ ਭੈਣ ਭਰਾ ਦਾ ਆਪਾਂ ਕਹਿ ਦਈਏ ਰਿਸ਼ਤਾ ਕਾਇਮ ਹੁੰਦਾ, ਮਜ਼ਬੂਤ ਹੁੰਦਾ ਇਹਦੇ ਨਾਲ।
ਹਾਂਜੀ, ਮਜ਼ਬੂਤ ਹੁੰਦਾ ਜੀ, ਸਨੇਹ ਬਣਿਆ ਰਹਿੰਦਾ ਜੀ, ਅੱਗੇ ਨਾਲੋਂ ਪਿਆਰ ਵਾਧਾ ਹੁੰਦਾ ਆਪਸ ਦੇ ਵਿੱਚ ਭੈਣਾਂ ਭਰਾਵਾਂ ਦਾ ਜੀ। ਹਾਂਜੀ।
ਹੋਰ ਲੋਕਾਂ ਨੂੰ ਵੀ ਕੀ ਸ- ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹ ਸੰਦੇਸ਼ ਹੈ ਜੀ, ਦੇਖੋ ਇਹ ਜਿਹੜੇ ਪਰਿਵਾਰ ਹੁਣ ਮਤਲਬ ਪਰਿਵਾਰ ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸੀਗੇ ਜੀ, ਹੁਣ ਪਰਿਵਾਰ ਟੁੱਟ ਗਏ ਨੇ ਵਿੱਚੋਂ ਕਈ ਕਾਰਨਾਂ ਕਰਕੇ। ਪਰ ਟੁੱਟ ਕੇ ਕੋਈ ਗੱਲ ਨਹੀਂ, ਪਰ ਆਪਸ ਦੇ ਵਿੱਚ ਜਿਹੜਾ ਪਿਆਰ ਹੈਗਾ ਉਹ ਬਣਿਆ ਰਹਿਣਾ ਚਾਹੀਦਾ ਹੈਗਾ ਅਤੇ ਇੱਕ ਸਿੰਬਲ ਹੈਗਾ ਜਿਹਦੇ ਨਾਲ ਆਪਾਂ ਸਮਾਜ ਨੂੰ, ਆਪਣੇ ਸੱਭਿਆਚਾਰ ਨੂੰ ਜੋੜ ਕੇ ਰੱਖ ਸਕਦੇ ਹੈਗੇ ਹਾਂ ਅਤੇ ਇਹਨੂੰ ਅੱਗੇ ਜਿਹੜੀ ਆਪਣੇ ਵਧਾ ਸਕਦੇ ਹੈਗੇ ਹਾਂ।